ਸਟੇਟਾਂ 'ਚ ਮੈਨੂੰ ਪਤਾ ਨਹੀਂ ਇਹਨਾਂ ਦਾ ਕੀ ਲੋਕਾਂ ਨੇ ਜਵਾਬ ਦਿੱਤਾ, ਪਰ ਪੰਜਾਬ ਬੜਾ ਸਪਸ਼ਟ ਹੈ ਇਹਨਾਂ ਕੰਮਾਂ ਵਾਸਤੇ। ਪੰਜਾਬ ਕਿਤੇ ਵੀ ਧੱਕੇਸ਼ਾਹੀ ਹੁੰਦੀ ਬਰਦਾਸ਼ਤ ਨਹੀਂ ਕਰਦਾ, ਚਾਹੇ ਕਿਸੇ ਗਰੀਬ ਨਾਲ ਹੁੰਦੀ ਹੋਵੇ, ਚਾਹੇ ਕਿਸੇ ਪ੍ਰਦੇਸ਼ ਨਾਲ ਹੁੰਦੀ ਹੋਵੇ, ਚਾਹੇ ਕਿਸੇ ਦੇਸ਼। ਇਹ ਇਹੋ ਜਿਹੇ ਕੰਮ ਕਰਨਗੇ। ਦੇਖੋ, ਇੱਕ ਹੀ ਤਰੀਕਾ ਹੁੰਦਾ ਇਲੈਕਸ਼ਨ। ਪੰਜਾਬੀ ਆਪਣਾ, ਦੇਖੋ, ਹਰ ਇੱਕ ਕਿਸੇ ਦਾ ਆਪਣਾ ਵਿਚਾਰਧਾਰਾ ਹੈ। ਕਾਂਗਰਸ ਸੈਕੂਲਰ ਪਾਰਟੀ ਹੈ, ਕਿਤੇ ਵੀ ਮੈਂ ਕਹੂੰਗਾ ਕਦੇ ਵੀ ਇਹਨਾਂ ਚੀਜ਼ਾਂ ਨੂੰ ਉਭਾਰਨਾ ਨਹੀਂ ਚਾਹੀਦਾ, ਚਾਹੇ ਮੈਂ ਹੋਵਾਂ, ਚਾਹੇ ਕੋਈ ਵੀ ਲੀਡਰ ਹੋਵੇ। ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਕਿਸੇ ਗਲੀ ਦੇ ਵਿੱਚ, ਕਿਸੇ ਤਬਕਿਆਂ ਦੇ ਵਿੱਚ, ਆਪਸੀ ਭਾਈਚਾਰੇ ਦੇ ਵਿੱਚ ਕਿਤੇ ਤਰੇੜ ਆਵੇ, ਔਰ ਆਉਣੀ ਵੀ ਨਹੀਂ ਚਾਹੀਦੀ। ਜਿਹੜਾ ਵੀ ਕੋਈ ਗੱਲ ਕਰੂਗਾ, ਉਹ ਮੇਰਾ ਮਕਸਦ ਕਹਿਣ ਦਾ ਕਿ ਉਹਦਾ ਕੋਈ ਨਿੱਦਾ ਕਿ ਇਹ ਚੀਜ਼ਾਂ ਕਰੋ।
ਤੇ ਕੱਲ ਦੇ ਇੰਸੀਡੈਂਟ ਤੋਂ ਬਾਅਦ ਪਾਰਟੀ ਹਾਈਕਮਾਨ ਵੱਲੋਂ ਵੀ ਤੁਹਾਡੇ ਨਾਲ ਅ, ਗੱਲਬਾਤ ਹੋਈ ਹੋਏਗੀ?
ਯਾਰ, ਜਿੱਦੇ ਬੰਦਿਆਂ ਤੇ ਯਕੀਨ ਹੋਵੇ, ਲੋੜ ਨਹੀਂ ਹੁੰਦੀ ਗੱਲ ਕਰਨ ਦੀ। ਹੋ ਕੀ ਰਿਹਾ ਇਸ ਸਿਸਟਮ?
ਟਿਕਟਾਂ ਕਦੋਂ ਤੱਕ ਅਨਾਉਂਸ ਹੋ ਜਾਣਗੀਆਂ ਔਜਲਾ ਸਾਹਿਬ ਪੰਜਾਬ ਦੀਆਂ?
ਇਹ ਇਹ ਆਲ ਇੰਡੀਆ ਕਾਂਗਰਸ ਕਮੇਟੀ ਦੇ ਉਹਨੂੰ ਉਹ ਦੱਸ ਸਕਦੇ ਇਹ।
ਕਹਿੰਦੇ ਵੈਸੇ ਕਿ ਇਹ ਵੀ ਹੈ ਕਿ ਪਹਿਲਾਂ ਸ਼ਾਇਦ ਭਾਵੇਂ ਟਿਕਟਾਂ ਫਿਰ ਟਿਕਟਾਂ ਭਾਵੇਂ ਕੱਟੀਆਂ ਜਾਣ।
ਦੇਖੋ, ਜਦੋਂ ਅਸੀਂ ਤੇ ਅਸੀਂ ਤੇ ਜਦੋਂ ਪ੍ਰਧਾਨ ਸਾਂ, ਉਦੋਂ ਵੀ ਲੋਕ ਮੁੱਦਿਆਂ ਦੀ ਲੜਾਈ ਲੜਦੇ ਰਹੇ ਆ। ਐਮਪੀ ਬਣੇ ਤਦ ਵੀ ਲੜਦੇ ਰਹੇ, ਦੂਜੀ ਬਣੇ ਬਣੇ ਤਦ ਵੀ ਲੜਦੇ ਪਏ। ਜੇ
ਪਰ ਔਜਲਾ ਸਾਹਿਬ, ਇਹ ਲੱਗਦਾ ਨਹੀਂ ਇਹਨਾਂ ਚਰਚਾਵਾਂ ਤੋਂ ਟਿਕਟ ਪੱਕੀ ਹੋ ਗਈ ਹੈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕਿ ਪਾਰਟੀ ਸਮਝੂਗੀ ਵੀ ਜੇ ਪਾਰਟੀ ਨੂੰ ਉਹ ਕਦੀ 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 ਕਿਸੇ ਨੂੰ ਵੀ ਲੱਗਦਾ ਕਿ ਮੇਰੇ ਤੋਂ ਚੰਗਾ ਕੋਈ ਬੰਦਾ ਹੈਗਾ।
ਆਪਸ਼ਨ ਆਪਣੇ ਤੋਂ ਇਲਾਵਾ।
ਇਹ ਤੇ ਰੱਬ ਨੇ ਸਾਡੇ ਕੰਨ 'ਚ ਪਾ ਕੇ ਭੇਜਿਆ। ਉਹ ਤੈਨੂੰ ਕੋਈ ਪੁੱਛ ਲੈ, ਤੇਰੇ ਤੋਂ ਵਧੀਆ ਪੱਤਰਕਾਰ, ਤੂੰ ਕਹਿੰਦਾ ਮੇਰੇ ਤੋਂ ਵਧੀਆ ਨਹੀਂ ਕੋਈ ਹੈਗਾ। ਦੇਖੋ, ਸਵਾਲ ਉਠਾਉਣਾ ਤੁਹਾਡਾ ਫਰਜ਼ ਬਣਦਾ ਹੈ, ਅਸੀਂ ਉਹਦਾ welcome ਕਰਦੇ ਹਾਂ। ਤੁਸੀਂ ਸਾਨੂੰ ਸਵਾਲ ਕਰੋ। ਤੁਸੀਂ ਆਪਣੇ ਘਰ ਬੈਠ ਕੇ ਤਾਂ ਨਾ ਕੋਈ ਬੰਦਾ ਚੈਨਲ ਤੇ ਵੀਡੀਓ ਚਲਾ ਦੇ। ਦੇਖੋ, ਅੱਜ ਅੱਜ ਸਮਾਂ ਇਲੈਕਸ਼ਨ ਦਾ ਹੈ। ਇਹ ਪਿਆਰ ਮੁਹੱਬਤ ਤੇ ਸਾਡੀ ਬੀਜੇਪੀ ਨਾਲ ਵੀ ਬਹੁਤ ਜ਼ਿਆਦੀ ਹੈ, ਸਾਡੀ ਆਪ ਨਾਲ ਵੀ ਬਹੁਤ ਜ਼ਿਆਦੀ ਹੈ। ਇਹਦਾ ਮਤਲਬ ਇਹ ਥੋੜਾ ਕਿ ਅਸੀਂ ਪਾਰਟੀਆਂ ਜੁਆਇਨ ਕਰ ਰਹੇ ਹਾਂ। ਲੜਾਈ ਤੇ ਮੁੱਦਿਆਂ ਦੀ ਹੈ, ਲੜਾਈ ਤੇ ਵਿਚਾਰਾਂ ਦੀ ਹੈ, ਲੜਾਈ ਤੇ ਦੇਸ਼ ਨੂੰ ਕਿਸ ਪੱਖ ਤੇ ਲੈ ਕੇ ਜਾਣਾ ਉਹਦੀ ਹੈ। ਉਹਦੀ ਲੜਾਈ ਤੁਸੀਂ ਸਮਝਦੇ ਕਿ ਕਾਂਗਰਸ ਪਾਰਟੀ ਤੋਂ ਬੈਟਰ ਲੜੀ ਜਾ ਸਕਦੀ ਹੈ? ਅਸੀਂ ਦੇਖੋ, ਪਾਰਟੀ ਆਪਣੀ ਆਪਣੀ। ਬਿੱਟੂ ਜੀ ਕਿਉਂ ਗਏ ਆ, ਇਹ ਬਿੱਟੂ ਜੀ ਦੱਸ ਸਕਦੇ ਆ। ਬਿੱਟੂ ਜੀ ਨੇ ਆਪਣੀ ਭਾਵਨਾ ਜਿਹੜੀ ਵਿਅਕਤ ਕੀਤੀ ਆ। ਰਿਸ਼ਤਾ ਹੈ, ਰਿਸ਼ਤਾ ਸੀ, ਰਿਸ਼ਤਾ ਰਹੇਗਾ। ਉਹ 'ਚ ਮੈਂ ਬਿਲਕੁਲ ਜਿੱਥੇ ਰਿਸ਼ਤਾ ਹੋਵੇ ਤਾਂ ਦੁੱਖ ਲੱਗਦਾ ਹੈ। ਮੈਂ ਕਦੀ ਵੀ ਨਹੀਂ ਚਾਹੁੰਦਾ ਕਿ ਐਡਾ ਵੱਡਾ ਬੋਰਡ ਜਿਹੜਾ ਸਾਡਾ ਕਾਂਗਰਸ ਪਾਰਟੀ ਦਾ, ਸਰਦਾਰ ਬੇਅੰਤ ਸਿੰਘ ਔਰ ਉਹਨਾਂ ਦਾ ਪਰਿਵਾਰ ਜਿਹੜਾ ਆ, ਉਹਨਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ। ਪਰ ਠੀਕ ਹੈ, ਉਹਨਾਂ ਦਾ ਕੀ ਕਿਉਂ ਗਏ ਆ, ਕਿਵੇਂ ਗਏ ਆ, ਉਹ ਬਾਅਦ ਦੀਆਂ ਗੱਲਾਂ ਨੇ। ਉਹ ਉਹੀ ਉਹਦੇ ਬਾਰੇ ਉਹ ਸਪਸ਼ਟ ਕਰ ਸਕਦੇ ਆ।
ਪਰ ਪਰ ਤੁਹਾਡੇ ਤੇ ਕਈ ਵਾਰ ਕਟਾਸ਼ ਇਸ ਤਰ੍ਹਾਂ ਦੇ ਲੱਗਦੇ ਰਹੇ ਆ।
ਕਿਉਂਕਿ ਮੁਹੱਬਤ
ਪ੍ਰਤਾਪ ਬਾਜਵਾ ਵੀ ਗੱਲਾਂ ਗੱਲਾਂ 'ਚ ਕਹਿੰਦੇ ਨੇ, ਜਿਹੜੇ ਚਾਹ ਪੀਣ ਜਾਂਦੇ ਨੇ, ਇਹ ਤੁਹਾਡੇ ਬਾਰੇ ਹੀ ਕਿਉਂ ਲੱਗਦੇ ਨੇ ਤੁਹਾਡੇ ਪਾਰਟੀ ਦੇ?
ਮੈਂ ਮੈਂ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਹਾਂ। ਇੱਕ ਗੱਲ ਨੂੰ ਬੜਾ ਕਲੀਅਰ ਰੱਖੋ ਕਿ ਜੇ ਦੇਸ਼ ਨੂੰ, ਜੇ ਆਪਣੇ ਇਲਾਕੇ ਨੂੰ, ਚਾਹੇ ਕੌਂਸਲਰ ਹੈ, ਚਾਹੇ ਐਮਐਲਏ ਹੈ, ਚਾਹੇ ਮੈਂਬਰ ਪਾਰਲੀਮੈਂਟ ਹੈ, ਉਹ ਤਾਂ ਅੱਗੇ ਵਧਾ ਸਕਦਾ ਕੋਈ ਵੀ ਸਰਕਾਰ ਬਣ ਜੇ। ਜਦੋਂ ਹੁਣ ਅਸੀਂ ਵਿਰੋਧ 'ਚ ਜਿੱਤੇ ਹਾਂ, ਇਹਦਾ ਮਤਲਬ ਇਹ ਥੋੜਾ ਕਿ ਮੇਰਾ ਜਿਹੜਾ ਇਲਾਕਾ ਹੈ ਉਹ ਤਰੱਕੀ ਦੇ ਪੱਖੋਂ ਪਿੱਛੇ ਜਾਵੇ।
ਮੈਂ ਹੁਣ ਜੇ ਕੰਮ ਹੈ, ਮੈਂ ਮੈਂ ਮਾਫੀ ਚਾਹੁੰਦਾ, ਮੈਂ ਕੰਮ ਲੈਣਾ ਹੈ।
ਤੁਹਾਨੂੰ ਲੱਗਦਾ
ਜੇ ਫਰਜ਼ ਕਰੋ ਕੇਂਦਰ 'ਚ ਭਾਜਪਾ ਸਰਕਾਰ ਹੈ ਤੇ ਭਾਜਪਾ ਸਰਕਾਰ ਕੋਲ ਜਾਣਾ ਸੀ। ਜੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕੀ ਉਹਨਾਂ ਕੋਲ ਜਾਂਦੇ ਹਾਂ, ਜੇ ਮੁੱਖ ਮੰਤਰੀ ਭਗਵੰਤ ਮਾਨ ਬਣ ਗਏ ਉਹਨਾਂ ਕੋਲ ਜਾਂਦੇ ਹਾਂ। ਮੈਂ ਕਹਿਣਾ ਚਾਹੁੰਦਾ ਇਹ ਆਦਤਾਂ ਬਣਾਓ, ਪਰ ਆਪਣਾ ਕਿਰਦਾਰ ਕਰੈਕਟਰ ਬਣਾ ਕੇ ਰੱਖੋ ਵੀ ਕਰੈਕਟਰ ਤੇ ਕਦੀ ਉਂਗਲ ਨਾ ਉੱਠੀ ਇਹਨਾਂ ਚੀਜ਼ਾਂ ਦੇ ਵਿੱਚ। ਅੱਜ ਮੈਂ ਕਹਿੰਦਾ, ਮੈਂ ਕੱਲ੍ਹ ਵੀ ਕਹਿੰਦਾ, ਜਦੋਂ ਚੁਣਿਆ ਜਾਊਂਗਾ ਉਸੇ ਤਰੀਕੇ ਨਾਲ ਕੰਮ ਕਰੂ ਜਿਸ ਤਰੀਕੇ ਨਾਲ ਪਹਿਲੋਂ ਚੁਣੇ ਪਹਿਲੋਂ ਕੀਤਾ ਹੈ, ਉਸੇ ਤਰੀਕੇ ਨਾਲ, ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ। ਹੰਡਰਡ ਪਰਸੈਂਟ ਮੈਂ ਕਹਿਣਾ ਚਾਹੁੰਦਾ ਕਿ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ, ਤੁਹਾਡੇ ਸਾਹਮਣੇ ਬਣੇਗੀ, ਤੁਹਾਨੂੰ ਮੈਂ ਦੱਸਣਾ ਚਾਹੁੰਦਾ। ਪਰ ਫਿਰ ਵੀ ਮੈਂ ਕਹਿਣਾ ਚਾਹੁੰਦਾ, ਨਾ ਵੀ ਹੋਵੇ, ਕਿਉਂਕਿ ਦੋਵੇਂ ਪੱਖ ਹੀ ਹੁੰਦੇ ਨੇ, ਤਦ ਵੀ ਗੁਰਜੀਤ ਔਜਲਾ ਉਸੇ ਤਨਦੇਹੀ ਨਾਲ ਕੰਮ ਕਰੂ ਜਿਸ ਤਨਦੇਹੀ ਨਾਲ ਸੱਤ ਸਾਲ ਕੀਤਾ, ਔਰ ਉਸੇ ਤਨਦੇਹੀ ਦੇ ਨਾਲ ਚਾਹੇ ਸਰਕਾਰ ਕੋਈ ਹੋਵੇ, ਬੰਦੇ 'ਚ ਬੰਦੇ 'ਚ ਹਿੰਮਤ ਚਾਹੀਦੀ ਹੈ। ਸਾਡੇ 'ਚ ਹਿੰਮਤ ਹੈ ਨਾ, ਅਸੀਂ ਤੁਹਾਡਾ ਸਾਹਮਣਾ ਵੀ ਕਰਦੇ ਹਾਂ, ਗੱਲਾਂ ਦਾ ਵੀ ਸਾਹਮਣਾ ਕਰਦੇ ਹਾਂ, ਲੋਕਾਂ ਤੋਂ ਵੀ ਸੁਣਦੇ ਹਾਂ, ਪਰ ਰਾਜਨੀਤੀ ਦੀ ਇੱਕ ਨਵੀਂ ਦਿਸ਼ਾ ਜਿਹੜੀ ਹੈ ਉਹ ਕੱਢ ਕੇ ਲਿਆਂਦੀ ਹੈ। ਇਸ ਦਿਸ਼ਾ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਪਊਗਾ।
ਤੁਹਾਨੂੰ ਲੱਗਦਾ ਕਿ ਇਹ ਜਿਹੜੀਆਂ ਖਬਰਾਂ ਤੁਹਾਡੀ ਹੀ ਪਾਰਟੀ ਦੇ ਕੁਝ ਲੋਕਾਂ ਵੱਲੋਂ ਫੈਲਾਈਆਂ ਗਈਆਂ ਹੋਣ? ਕਿਉਂਕਿ ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਦੇ ਕਈ ਵਾਰੀ ਮਾਹੌਲ ਬਣੇ ਆ ਕਿ ਤੁਹਾਡੇ।
ਦੇਖੋ, ਰਾਜਨੀਤੀ ਦੇ ਵਿੱਚ ਸਭ ਕੁਝ ਚੱਲਦਾ ਹੈ, ਪਰ ਗੁਰਜੀਤ ਔਜਲਾ ਕੀ ਇਹੋ ਜਿਹਾ ਬੰਦਾ ਹੈਗਾ?
ਔਜਲਾ ਜੀ,
ਮੈਂ ਕਦੇ ਵੀ ਕਿਸੇ ਦੇ ਰਿਸ਼ਤੇ ਤੋਂ ਮੁਨੱਕਰ ਨਹੀਂ ਹੋਇਆ, ਮੇਰੇ ਰਿਸ਼ਤੇ ਹਮੇਸ਼ਾ ਹੀ ਬੈਸਟ ਰਹੇ ਨੇ, ਔਰ ਮੈਂ ਕੋਸ਼ਿਸ਼ ਕਰੂੰਗਾ ਅੰਮ੍ਰਿਤਸਰ ਦੀ ਤਰੱਕੀ ਵਾਸਤੇ ਕਿਤੇ ਵੀ ਕਿਤੇ ਵੀ ਜਾਣਾ ਪਵੇ, ਕਦੀ ਮੇਰਾ ਰਿਸ਼ਤਾ ਉਹਦੇ 'ਚ ਅੜਚਨ ਨਾ ਆਵੇ। ਪਾਰਟੀ ਦੀ ਬਿਹਤਰੀ ਵਾਸਤੇ ਕੋਈ ਵੀ ਕੰਮ ਕਰਨਾ ਪਵੇ, ਮੇਰਾ ਮੇਰਾ ਜਿਹੜਾ ਰਿਸ਼ਤਾ ਆ ਉਹ ਅੜਚਨ ਨਾ ਬਣੇ, ਇਹ ਮੇਰੀ ਕੋਸ਼ਿਸ਼ ਹਮੇਸ਼ਾ ਰਹੇਗੀ।
ਔਜਲਾ ਸਾਹਿਬ, ਪਹਿਲਾਂ ਰੌਲਾ ਪਿਆ ਸੀ ਜੀ ਕਿ ਆਪਰੇਸ਼ਨ ਲੋਟਸ ਚੱਲ ਰਿਹਾ। ਤੁਹਾਨੂੰ ਲੱਗਦਾ ਕਿ ਹੁਣ ਫੇਰ ਅ, ਅੰਗਰੂਲਾ ਜਿਹੜੇ ਸੀਗੇ, ਜਿਨ੍ਹਾਂ ਨੇ ਰੌਲਾ ਵੀ ਪਾਇਆ ਸੀ, ਉਹਨਾਂ ਨੇ ਕਹਿ ਦਿੱਤਾ ਕਿ ਆਪਰੇਸ਼ਨ ਲੋਟਸ ਨਾਂ ਦੀ ਕੋਈ ਗੱਲ ਨਹੀਂ ਸੀ। ਤੁਹਾਨੂੰ ਲੱਗਦਾ ਹੁਣ ਫੇਰ ਈਡੀ ਦਾ ਮਿਸਯੂਜ਼ ਕਰਕੇ ਉਹ ਚੀਜ਼ ਜਿਹੜੀ ਹੈ ਲਗਾਤਾਰ ਚਲਾਈ ਜਾ ਰਹੀ ਹੈ, ਆਪ ਦੇ ਵੀ ਜਾ ਰਹੇ ਹੈ, ਕਾਂਗਰਸ ਦੇ ਵੀ ਜਾ ਰਹੇ ਆ, ਇਹ ਚੀਜ਼ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ, ਮਿਸਯੂਜ਼ ਕੀਤਾ ਜਾ ਰਿਹਾ ਈਡੀ ਦਾ?
ਦੇਖੋ ਦੇਖੋ ਜਿਹੜਾ ਵੀ ਬੰਦਾ ਜਿਸ ਵੀ ਪਾਰਟੀ 'ਚ ਕੰਮ ਕਰਦਾ, ਪਹਿਲੀ ਗੱਲ ਤੇ ਹੈ ਕਿ ਉਹਨੂੰ ਆਪਣਾ ਬਿਆਨ ਦੇਣ ਲੱਗਿਆ ਸੋਚ ਸਮਝ ਤੇ ਹਵਾਸ ਤੋਂ ਬਿਆਨ ਦੇਣਾ ਚਾਹੀਦਾ ਤੇ ਗਲਤ ਗੱਲ ਨੂੰ ਸਪੋਰਟ ਨਹੀਂ ਕਰਨਾ ਚਾਹੀਦਾ। ਇਹੀ ਅੰਗੁਰਾਲ ਨੇ ਉਦੋਂ ਬਿਆਨ ਦਿੱਤਾ ਸੀ, ਇਸੇ ਅੰਗੁਰਾਲ ਨੇ ਉਦੋਂ ਕੰਪਲੇਂਟ ਕੀਤੀ ਸੀ ਕਿ ਲੋਟਸ ਆਪਰੇਸ਼ਨ ਹੈ, ਕਿਸੇ ਨੇ ਤੈਨੂੰ ਨਹੀਂ ਕਿਹਾ। ਕੀ ਇਹ ਉਦਣ ਸੱਚਾ ਸੀ ਕਿ ਅੱਜ ਸੱਚਾ? ਇਹ ਤੇ ਕੋਈ ਯਕੀਨ ਹੀ ਨਹੀਂ ਕਰ ਸਕਦੇ, ਤੇ ਯਕੀਨ ਇਹਨਾਂ ਨੇ ਤੇ ਯਕੀਨ ਉਠਾਤਾ ਸਿਸਟਮ ਦਾ, ਲੋਕਾਂ ਦਾ ਵਿਸ਼ਵਾਸ ਉੱਠ ਗਿਆ ਇਸ ਸਿਸਟਮ ਤੋਂ, ਔਰ ਇਹਨਾਂ ਦੀ ਵਜ੍ਹਾ ਕਰਕੇ ਬਾਕੀ ਰਾਜਨੀਤੀ ਵੀ ਕਟਹਿਰੇ 'ਚ ਖੜੀ ਹੋ ਜਾਂਦੀ ਹੈ। ਲੋਕ ਕੁਛ ਨੇ ਜਿਹੜੇ ਮਤਲਬ ਆਪਣੇ ਮਫਾਦ ਵਾਸਤੇ, ਕੋਈ ਮਜਬੂਰੀ ਵਾਸਤੇ, ਕੀ ਕਾਰਨ ਹੈ ਉਹ ਦੱਸ ਸਕਦਾ ਹੈ, ਪਰ ਬਾਕੀ ਰਾਜਨੀਤੀ ਸਾਰੀ ਥੋੜ੍ਹਾ ਇਹੀ ਜਿਹੀ ਹੈ। ਹਾਂ, ਰਾਜਨੀਤੀ ਦੇ ਵਿੱਚ ਵਾਧਾ ਘਾਟਾ ਉੱਪਰ ਹੇਠਾਂ ਬੰਦਾ ਆਪਣੀ ਸੋਚ ਮੁਤਾਬਕ ਬਿਆਨ ਵੀ ਦੇ ਦਿੰਦਾ ਹੈ, ਆਪਣੀ ਸੋਚ ਮੁਤਾਬਕ, ਆਪਣੀ ਲੋੜ ਮੁਤਾਬਕ ਜਿਹੜਾ ਪਾਸਟ ਗਿਆ ਉਹਨੂੰ ਵੀ ਸੱਚਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਲੋਕ ਫੈਸਲਾ ਕਰਨ ਵੀ ਸਹੀ ਕੀ ਹੈ, ਗਲਤ ਕੀ ਹੈ।
ਔਜਲਾ ਸਾਹਿਬ ਪਾ ਔਜਲਾ ਸਾਹਿਬ, ਇਹ ਤੇ ਚਲੋ ਜਿਹੜੀਆਂ ਗੱਲਾਂ ਚਲੋ ਤੁਸੀਂ ਸਪਸ਼ਟ ਕਰਤਾ, ਤੁਹਾਡਾ ਪ੍ਰੈਸ ਨੋਟ ਉਹ ਵੀ ਆ ਵੀ ਗਏ ਅਸੀਂ। ਪਾਰਟੀ ਲੈਵਲ ਤੋਂ ਕੋਈ ਗੱਲ ਹੋਈ, ਪਾਰਟੀ ਨੇ ਤੁਹਾਡੇ ਨਾਲ ਸੰਪਰਕ ਕੀਤਾ ਇਸ ਤਰ੍ਹਾਂ ਦੀਆਂ ਅਫਵਾਹਾਂ ਉੱਠਣ ਤੋਂ ਬਾਅਦ, ਜਾਂ ਤੁਸੀਂ ਕੋਈ ਗੱਲ ਕੀਤੀ ਹੋਵੇ ਕੋਈ?
ਕਿਸੇ ਨੇ ਕਿਸੇ ਨੇ ਕੋਈ ਸੰਪਰਕ ਨਹੀਂ ਕੀਤਾ।
ਹੂੰ
ਦੇਖੋ, ਸੰਪਰਕ ਤੇ ਹੁਣ ਮੇਰੀ ਗੱਲ ਸੁਣੋ, ਮੈਂ ਸੰਪਰਕ 'ਚ ਹੀ ਰਿਹਾ ਪੰਜ ਸਾਲ ਪਾਰਟੀ ਦੇ ਉਹਦੇ, ਮੇਰੀ ਕਦੀ ਉਹਨਾਂ ਨੇ ਉਦੋਂ ਗੱਲ ਨਹੀਂ ਕੀਤੀ। ਮੈਂ ਅੱਜ ਕਿਵੇਂ ਕਹਾਂ? ਮੇਰੇ ਅੱਜ ਵੀ ਮੈਂ ਕਹਿ ਰਿਹਾ ਮੇਰੇ ਹੈਲਦੀ ਰਿਲੇਸ਼ਨ ਹੈਗੇ ਨੇ, ਪਰ ਕਾਂਗਰਸ ਪਾਰਟੀ ਦੀ ਟਿਕਟ ਤੇ ਜਿਹੜਾ ਉਮੀਦਵਾਰ ਹੈ ਉਹ ਅੰਮ੍ਰਿਤਸਰ ਤੋਂ ਜਿੱਤ ਕੇ ਜਾਏਗਾ, ਇਹ ਮੇਰੀ ਗੱਲ ਅੱਜ ਨੋਟ ਕਰ ਲਿਓ।
ਜੇ ਤੁਹਾਨੂੰ ਟਿਕਟ ਮਿਲਦੀ ਹੈ ਤਾਂ ਬੀਜੇਪੀ ਦੇ ਜਿਹੜੇ ਸੰਭਾਵੀ ਕੈਂਡੀਡੇਟ ਨੇ ਜਾਂ ਫਿਰ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨ ਤੇ, ਉਹ ਤੁਹਾਡੇ ਲਈ ਕਿੰਨੀ ਕੁ ਚੁਣੌਤੀ? ਹਾਲਾਂਕਿ ਪਹਿਲਾਂ ਵੀ ਤੁਸੀਂ ਉਹਨਾਂ ਦੇ ਨਾਲ ਇੱਕ ਵਾਰ ਚੋਣ ਮੈਦਾਨ ਦੇ ਵਿੱਚ ਸਾਹਮਣੇ ਆ ਸਕਦੇ।
ਦੇਖੋ ਦੇਖੋ ਗੱਲ ਇਹ ਹੈ, ਇਹ ਚੀਜ਼ਾਂ ਫੈਸਲਾ ਪਬਲਿਕ ਨੇ ਕਰਨਾ ਹੁੰਦਾ। ਪਹਿਲੀ ਗੱਲ ਤੇ ਉਮੀਦਵਾਰ ਸਪਸ਼ਟ ਪਾਰਟੀਆਂ ਐਲਾਨ ਕਰ ਦੇਣ, ਫਿਰ ਉਹਦੀ ਉਮੀਦਵਾਰੀ ਤੇ ਕੋਈ ਆਪਾਂ ਗੱਲ ਕਰ ਸਕਦੇ। ਜਦੋਂ ਜੇ ਉਮੀਦਵਾਰ ਅਸੀਂ ਖੁਦ ਨਹੀਂ ਅਜੇ ਆਏ ਮੈਦਾਨ 'ਚ, ਸੰਭਾਵੀ ਤੌਰ ਤੇ ਕਹਿ ਸਕਦੇ ਆ, ਪਰ ਪਾਰਟੀ ਨੇ ਜੇ ਐਲਾਨ ਕਰਨਾ ਹੈ, ਅਜੇ ਬੀਜੇਪੀ ਦਾ ਉਮੀਦਵਾਰ ਵੀ ਐਲਾਨ ਕਰਨਾ ਹੈ। ਹਾਂ, ਉੱਦਾਂ ਅਸੀਂ ਗੱਲਬਾਤ ਇਹ ਜ਼ਰੂਰ ਕਰਦੇ ਵੀ ਠੀਕ ਹੈ, ਹਰ ਕਿਸੇ ਦਾ ਜੀਅ ਕਰਦਾ ਹੈ, ਕਨਸਟੀਟਿਊਸ਼ਨ ਉਹਨੂੰ ਅਧਿਕਾਰ ਦਿੰਦਾ ਇਲੈਕਸ਼ਨ ਲੜਨ ਦਾ, ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿੱਥੇ ਨੁਕਸਾਨ ਹੁੰਦਾ ਹੈ, ਜਿਹੜਾ ਬੰਦਾ ਵੀ ਇਲੈਕਸ਼ਨ ਲੜਨ ਆਉਂਦਾ ਹੈ ਉਹਨੂੰ ਘੱਟੋ ਘੱਟ ਅੱਠ ਦਸ ਸਾਲ ਕੌਂਸਲਰ ਤੋਂ ਲੈ ਕੇ ਉਹਨੂੰ ਤਜਰਬਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਦਾ ਵੀ ਕਿਵੇਂ ਉਹਦੇ 'ਚ ਸਹਿਣਸ਼ੀਲਤਾ ਆਵੇ, ਕਿਵੇਂ ਗੱਲਾਂ ਦਸਾਂ ਦਾ ਗੱਲ ਸੁਣ ਸਕਦਾ ਹੋਵੇ, ਕਦੋਂ ਧੁੱਪ 'ਚ ਬਹਿ ਕੇ ਐਜੀਟੇਸ਼ਨ ਕਰ ਸਕਦਾ ਹੋਵੇ, ਕਿਉਂਕਿ ਇਹ ਰਾਜਨੀਤੀ ਦੇ ਵਿੱਚ ਤੁਹਾਨੂੰ ਸਾਰੇ ਪੱਖ ਵੇਖਣੇ ਪੈਂਦੇ ਆ। ਕਿਸੇ ਦੇ ਨਿੱਜੀ ਕੰਮਾਂ ਵਾਸਤੇ ਕਿੰਨਾ ਸੁਹਿਰਦ ਹੋ ਸਕਦਾ ਹੈ, ਕੀ ਉਹਦਾ ਪਿਛੋਕੜ ਇਹੋ ਜਿਹਾ ਹੈਗਾ ਵੀ ਉਸ ਬੰਦੇ ਨੇ ਪਿਛਲੇ ਦਸ ਪੰਦਰਾਂ ਸਾਲ ਵੀਹ ਸਾਲ ਸਮਾਜ ਲਈ ਕੋਈ ਕੰਮ ਕੀਤਾ ਹੋਵੇ, ਕੀ ਉਦੋਂ ਉਹਦੇ ਕੋਲ ਕੋਈ ਪਾਵਰ ਹੈਗੀ ਸੀ ਜਦੋਂ ਕੰਮ ਕਰ ਸਕਦਾ ਸੀ ਤਾਂ ਉਹਨੇ ਨਾ ਕੀਤਾ ਹੋਵੇ। ਇਹ ਸਾਰੀਆਂ ਚੀਜ਼ਾਂ ਜਿਹੜਾ ਸੁਮੇਲ ਹੈ, ਇਹਦੇ 'ਚ ਜਿਹੜਾ ਕੈਂਡੀਡੇਟ ਕੋਈ ਚੁਣਨਗੇ ਜਾਂ ਕੈਂਡੀਡੇਟ ਆਏਗਾ, ਉਦੋਂ ਆਪਾਂ ਉਹਦੇ ਤੇ ਚਰਚਾ ਕਰਾਂਗੇ ਜ਼ਰੂਰ।
ਔਜਲਾ ਸਾਹਿਬ, ਤੁਸੀਂ ਤੇਰਾਂ ਸੀਟਾਂ ਦੀ ਗੱਲ ਕਰਦੇ ਕਿ ਪਾਰਟੀ ਦੇ ਵਿੱਚ ਧੜੇਬਾਜ਼ੀ ਖਤਮ ਹੋਊਗੀ, ਨਵਜੋਤ ਸਿੰਘ ਸਿੱਧੂ ਨਜ਼ਰ ਆਉਣਗੇ ਇਸ ਇਲੈਕਸ਼ਨ ਦੇ ਵਿੱਚ?
ਬਿਲਕੁਲ ਆਉਣਗੇ, ਨਵਜੋਤ ਸਿੱਧੂ ਵੀ ਆਉਣਗੇ ਔਰ ਧੜੇਬੰਦੀ ਵੀ ਖਤਮ, ਧੜੇਬੰਦੀ ਹੈ ਹੀ ਨਹੀਂ ਗੀ। ਦੇਖੋ, ਇੱਕ ਮੈਂ ਫਿਰ ਤੁਹਾਨੂੰ ਗੱਲ ਕਹਿ ਦਿੰਦਾ, ਧੜੇਬੰਦੀ ਭਾਰਤੀ ਜਨਤਾ ਪਾਰਟੀ ਸਵਰਗੇ ਆਪਣੇ ਨਹੀਂ ਨਹੀਂ ਸੁਸ਼ਮਾ ਸਵਰਾਜ ਜੀ ਦਾ ਕੀ ਹਾਲ ਹੋਇਆ ਸੀ ਤੁਹਾਨੂੰ ਪਤਾ?
ਸਾਹਮਣੇ ਜੀ।
ਅਡਵਾਨੀ ਜੀ ਦਾ ਕੀ ਹਾਲ ਹੋਇਆ ਸੀ ਤੁਹਾਨੂੰ ਪਤਾ? ਉੱਥੇ ਸਿਰਫ ਡਰਾਇਆ ਜਾਂਦਾ ਈਡੀ ਤੋਂ, ਡਿਪਾਰਟਮੈਂਟ ਤੋਂ, ਵੀ ਜੇ ਤੁਸੀਂ ਕਿਸੇ ਨੇ ਗੱਲ ਕੀਤੀ ਤੇ ਤੁਹਾਡਾ ਜੋ ਹਾਲ ਹੋਏਗਾ ਤੁਹਾਨੂੰ ਪਤਾ ਹੀ ਹੋਏਗਾ। ਬਟ ਜਿਹੜੀ ਕਾਂਗਰਸ ਹੈ, ਕਾਂਗਰਸ ਇਹ ਸੈਕੂਲਰ ਸਿਸਟਮ ਹੈ, ਜਿਹਨੂੰ ਕਿਸੇ ਨੂੰ ਮਰਜ਼ੀ ਪੁੱਛ ਲਓ ਕਿ ਆਪਣੀ ਗੱਲ ਤੁਸੀਂ ਰੱਖ ਸਕਦੇ ਜੇ, ਉਹਨੂੰ ਤੁਸੀਂ ਧੜੇਬੰਦੀ ਨਾਲ ਜੋੜ ਲਓ, ਉਹਨੂੰ ਤੁਸੀਂ ਫੁੱਟ ਦਾ ਨਾਂ ਲੈ ਲਓ, ਤੁਹਾਡੀ ਇੱਕ ਆਪਣੀ ਵਿਚਾਰਧਾਰਾ ਹਰ ਇੱਕ ਦਾ ਇੱਕ ਵੇਖਣ ਦਾ ਪੱਖ ਹੈ।